ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਪਵਿੱਤਰ ਨਿੱਘੀ ਗੋਦ ਵਿੱਚ ਸੁਭਾਇਮਾਨ ਵਡਭਾਗੀ ਸਤਸੰਗੀ ਜਨੋ, ਆਓ ਗੁਰਫਤਿਹ ਪ੍ਰਵਾਨ ਕਰੋ ਜੀ। ਸਾਰੇ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਪ੍ਰਕਾਸ਼ ਪੁਰਬ ਦੀ ਖੁਸ਼ੀ ਵਿੱਚ ਚੱਲ ਰਹੇ ਗੁਰਮਤਿ ਸਮਾਗਮ ਵਿੱਚ ਹਾਜ਼ਰੀ ਭਰ ਰਹੇ ਸਨ ਭਾਈ ਸਾਹਿਬ ਭਾਈ ਓੰਕਾਰ ਸਿੰਘ ਜੀ, ਹਜ਼ੂਰੀ ਰਾਗੀ ਸ੍ਰੀ ਦਰਬਾਰ ਸਾਹਿਬ ਅੰਮ੍ਰਿਤਸਰ ਸਾਹਿਬ। ਉਹਨਾਂ ਦਾ ਸਾਰੀਆਂ ਸੰਗਤਾਂ ਵੱਲੋਂ, ਪ੍ਰਬੰਧਕਾਂ ਵੱਲੋਂ ਧੰਨਵਾਦ। ਸਾਰੀਆਂ ਸੰਗਤਾਂ ਨੂੰ, ਕਿਉਂਕਿ ਸਮਾਗਮ ਸਾਹਿਬਾਂ ਦੇ ਪ੍ਰਕਾਸ਼ ਪੁਰਬ ਨੂੰ ਸਮਰਪਿਤ ਹੈ। ਧੰਨ ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਪ੍ਰਕਾਸ਼ ਪੁਰਬ ਦੀਆਂ ਲੱਖ ਲੱਖ ਵਧਾਈਆਂ। ਆਓ ਗੁਰਫਤਿਹ ਪ੍ਰਵਾਨ ਕਰੋ, ਸਾਰੇ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਾਂ ਸਿਰਫ 10 ਮਿੰਟ ਲਾ ਕੇ ਆਨੰਦ ਸਾਹਿਬ ਜੀ ਦੀ ਪਾਵਨ ਬਾਣੀ ਦਾ ਪਾਠ ਪੜ੍ਹ ਕੇ ਸਮਾਪਤੀ ਕਰਾਂਗੇ। ਸਤਿਗੁਰੂ ਕਿਰਪਾ ਕਰਨ, ਸਾਨੂੰ ਸਾਰਿਆਂ ਨੂੰ ਇਕਾਗਰਤਾ ਦੀ ਦਾਤ ਪ੍ਰਾਪਤ ਹੋਵੇ। ਅਸੀਂ ਸਾਰੇ ਸਾਹਿਬਾਂ ਦੀ ਪਾਕ ਗਾਥਾ ਨੂੰ ਤਵੱਜੋ ਦੇ ਕੇ ਸੁਣ ਸਕੀਏ, ਗਾ ਸਕੀਏ। ਆਪਾਂ ਸਾਰਿਆਂ ਨੇ ਬੜੀ ਵਾਰ ਇਸ ਗਾਥਾ ਨੂੰ ਸਰਵਣ ਕਰ ਲਿਆ ਵੀ ਇਸ ਸਮੇਂ 'ਚ ਸਾਹਿਬ ਪ੍ਰਕਾਸ਼ ਧਾਰਨ ਕਰਦੇ ਨੇ। ਉਹਨਾਂ ਦਾ ਜੀਵਨ ਕਾਲ ਜੋ ਹੈ 1621 ਤੋਂ ਆਰੰਭ ਹੁੰਦਾ ਹੈ, 1675 ਈਸਵੀ ਤੱਕ ਉਹ ਸੰਸਾਰ ਦੇ ਜੀਵਾਂ ਨੂੰ ਤਾਰਦੇ ਹਨ। 75 ਵਿੱਚ ਉਹ ਦਿੱਲੀ ਦੀ ਚਾਂਦਨੀ ਚੌਕ ਵਿੱਚ ਆਪਣਾ ਸੀਸ ਕੌਮ ਤੋਂ ਨਿਛਾਵਰ ਕਰਦੇ ਨੇ, ਮਨੁੱਖਤਾ ਦੇ ਭਲੇ ਲਈ ਨਿਛਾਵਰ ਕਰਦੇ ਹਨ। ਅਸੀਂ ਉਹਨਾਂ ਨੂੰ ਹਿੰਦ ਦੀ ਚਾਦਰ ਕਹਿੰਦੇ ਹਾਂ, ਉਹ ਸਮੁੱਚੇ ਜਗਤ ਦੀ ਚਾਦਰ ਹਨ, ਕਿਉਂਕਿ ਸਤਿਗੁਰਾਂ ਦੇ ਕੋਲ ਇੰਨਾ ਸਬਰ ਹੈ, ਸਿਦਕ ਹੈ। ਜਦੋਂ ਗੁਰੂ ਸਾਹਿਬ ਇਸ ਜਗਤ ਤੋਂ ਜਾਂਦੇ ਨੇ, ਅੱਜ ਵੀ ਦਿੱਲੀ ਦੇ ਜਿੰਨੇ ਗੁਰਧਾਮ ਨੇ ਉੱਥੇ ਪੜ੍ਹਿਆ ਜਾਂਦਾ, ਤੇਗ ਬਹਾਦਰ ਕੇ ਚਲਤ ਭਇਓ ਜਗਤ ਕੋ ਸ਼ੋਕ, ਹੈ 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 ਸਭ ਜਗ ਭਇਓ ਜੈ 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 ਸੁਰਲੋਕ। ਉਹਨਾਂ ਦੇ ਅੰਦਰ ਬੜਾ ਵੱਡਾ ਧੀਰਜ ਹੈ, ਬੜਾ ਵੱਡਾ ਉਹ ਠੰਮਾ ਰੱਖਦੇ ਨੇ। ਸਬਰ ਦੀ ਜਿੱਤ ਦਾ ਡੰਕਾ ਵਜਾ ਕੇ ਸਤਿਗੁਰੂ ਅਦਿਆ ਪ੍ਰਮਾਣ ਨਿਰਮਿਤ ਕੀਤਾ, ਜਿਹਦੀ ਬਦੌਲਤ ਮਨੁੱਖੀ ਇਤਿਹਾਸ ਵਿੱਚ ਲਾਮਿਸਾਲ ਅਨੋਖੀ ਤੇ ਸ਼ਕਤੀਸ਼ਾਲੀ ਗਵਾਹੀ ਖੜ੍ਹੀ ਹੋਈ। ਸਤਿਗੁਰਾਂ ਨੇ ਮਨੁੱਖਤਾ ਦੇ ਭਲੇ ਲਈ ਜਦੋਂ ਆਪਣੇ ਤਨ ਨੂੰ ਨਿਛਾਵਰ ਕੀਤਾ ਤੇ ਇਹਨਾਂ ਪਾਕ ਬੋਲਾਂ ਨੂੰ ਸੱਚ ਕਰਕੇ ਵਿਖਾ ਦਿੱਤਾ, ਸੂਰਾ ਸੋ ਪਹਿਚਾਨੀਐ ਜੋ ਲਰੈ ਦੀਨ ਕੈ ਹੇਤ, ਪੁਰਜਾ ਪੁਰਜਾ ਕਟ ਮਰੈ ਕਬਹੂ ਨਾ ਛਾਡੈ ਖੇਤ।
ਜਿਸ ਬਾਬੇ ਬਕਾਲੇ ਦੀ ਧਰਤੀ ਤੇ ਸਾਹਿਬਾਂ ਨੂੰ ਗੁਰਤਾ ਗੱਦੀ ਦਿੱਤੀ ਜਾਂਦੀ ਹੈ, ਉਸ ਬਾਬੇ ਬਕਾਲਾ ਦੀ ਨਿਵਾਸੀ ਸ਼੍ਰੀ ਹਰੀ ਚੰਦ ਦੀ ਸੁਪੁੱਤਰੀ ਮਾਤਾ ਨਾਨਕੀ, ਉਹਨਾਂ ਦੇ ਉਦਰ ਤੋਂ ਉਹਨਾਂ ਦਾ ਆਗਮਨ ਹੁੰਦਾ ਹੈ। ਆਗਮਨ ਬਕਾਲੇ ਦੀ ਧਰਤੀ ਤੇ ਜੀ, ਮਾਫ ਕਰਨਾ, ਗੁਰਤਾ ਗੱਦੀ ਬਕਾਲੇ ਦੀ ਧਰਤੀ ਤੇ ਹੈ ਤੇ ਮਾਂ ਵੀ ਬਕਾਲੇ ਦੀ ਧਰਤੀ ਤੇ ਵਸਦੀ, ਕਿਉਂਕਿ ਅੱਠਵੇਂ ਪਾਤਸ਼ਾਹ ਨੇ ਸਿਰਫ ਇੰਨੇ ਹੀ ਸ਼ਬਦ ਵਰਤੇ ਸਨ, ਬਾਬਾ ਵਸੈ ਬਕਾਲੇ। ਬਾਬੇ ਦੇ ਅੱਖਰੀ ਅਰਥ ਭਾਵੇਂ ਅਸੀਂ ਅੱਜ ਗੁਰੂ ਘਰ ਦੇ ਗ੍ਰੰਥੀ ਲਈ ਵੀ ਬਾਬਾ ਸ਼ਬਦ ਵਰਤਦੇ ਹਾਂ, ਸੰਤਾਂ ਮਹਾਂਪੁਰਸ਼ਾਂ ਨੂੰ ਵੀ ਬਾਬਾ ਸ਼ਬਦ ਵਰਤਦੇ ਹਾਂ। ਬਾਬੇ ਦੇ ਅੱਖਰੀ ਅਰਥ ਦਾਦਾ ਹਨ ਤੇ ਰਿਸ਼ਤੇਦਾਰੀ ਵਿੱਚੋਂ ਸਾਹਿਬ ਧੰਨ ਸ਼੍ਰੀ ਗੁਰੂ ਹਰਕ੍ਰਿਸ਼ਨ ਸਾਹਿਬ ਜੀ ਦੇ ਦਾਦਾ ਜੀ ਹੀ ਲੱਗਦੇ ਹਨ, ਕਿਉਂਕਿ ਉਹਨਾਂ ਨੂੰ ਤਖਤ ਗੁਰਤਾ ਗੱਦੀ ਜਿਹੜੀ ਹੈ ਅੱਠਵੇਂ ਪਾਤਸ਼ਾਹ ਨੇ ਦਿੱਤੀ। ਜੋਤੀ ਜੋਤ ਸਮਾਉਣ ਤੋਂ ਪਹਿਲਾਂ ਸੰਗਤ ਦੇ ਵਿੱਚ ਜਦੋਂ ਸੰਗਤ ਨੇ ਅਰਜ਼ ਕੀਤੀ ਵੀ ਕਿਹਦੇ ਲੜ ਲਾ ਰਹੇ ਹੋ, ਤੇ ਸਾਹਿਬਾਂ ਨੇ ਸਿਰਫ ਇੰਨਾ ਹੀ ਸ਼ਬਦ ਵਰਤਿਆ ਸੀ, ਬਾਬਾ ਵਸੈ ਬਕਾਲੇ। ਇਤਿਹਾਸਕਾਰ ਉਹਨਾਂ ਨੂੰ ਕਹਿੰਦੇ ਨੇ, ਪ੍ਰਗਟ ਭਏ ਗੁਰੂ ਤੇਗ ਬਹਾਦਰ ਸਗਲ ਸ੍ਰਿਸ਼ਟ ਪੈ ਢਾਪੀ ਚਾਦਰ, ਸਮੁੱਚੀ ਸ੍ਰਿਸ਼ਟੀ। ਕਹਿਣ ਲੱਗੇ ਹਿੰਦ ਦੀ ਚਾਦਰ ਨਾ ਆਖਿਓ ਉਹਨਾਂ ਨੂੰ, ਸਮੁੱਚੇ ਸੰਸਾਰ ਦੇ ਜੀਵਾਂ ਦੀ ਪੱਤ ਨੂੰ ਮੇਰੇ ਮਾਲਕ ਨੇ ਢੱਕ ਲਿਆ ਆਪਣੇ ਤਨ ਦਾ ਬਲੀਦਾਨ ਦੇ ਕੇ, ਕਿਉਂਕਿ ਬਚਪਨ ਤੋਂ ਉਹਨਾਂ ਦਾ ਸੁਭਾਅ ਤਿਆਗੀ ਹੈ। ਉਹਨਾਂ ਦਾ ਅਸਲੀ ਨਾਮ ਤਿਆਗ ਮੱਲ ਹੈ। ਤੇਗ ਬਹਾਦਰ ਤੇਗ ਦੇ ਜੌਹਰ ਵਹਾਂਦਿਆਂ ਛੇਵੇਂ ਪਾਤਸ਼ਾਹ ਨੇ ਨਾਮ ਰੱਖਿਆ। ਤੇ ਉਹਨਾਂ ਦਾ ਸੁਭਾਅ ਇਤਿਹਾਸ ਕਹਿੰਦਾ ਬੇਲੋੜੇ ਮੋਹ ਮਾਇਆ ਦੇ ਜਾਲ ਵਿੱਚ ਗ੍ਰਸਤ ਹੋਣ ਤੋਂ ਉਹ ਹਰ ਕਿਸੇ ਨੂੰ ਵਰਜਦੇ ਸਨ। ਤੇ ਇਹਨਾਂ ਦੇ ਇਤਿਹਾਸਕ ਪ੍ਰਮਾਣ ਨੇ ਸਤਿਗੁਰਾਂ ਦੀ ਪਾਕ ਬਾਣੀ ਦੇ ਕੁਝ ਸ਼ਬਦ 116 ਸ਼ਲੋਕਾਂ ਸਮੇਤ ਜਿਹੜੇ ਸ਼ਬਦ ਨੇ, ਉਹਨਾਂ ਦੇ ਵਿੱਚ ਸਤਿਗੁਰੂ ਵਾਰ-ਵਾਰ ਇੱਕ ਗੱਲ ਕਹਿੰਦੇ ਨੇ, ਕਿਉਂਕਿ ਝੂਠ, ਫਰੇਬ, ਪਖੰਡ, ਹਉਮੈ, ਤਕੱਬਰ ਤੋਂ ਦੂਰ ਰਹਿਣ ਦੇ ਆਦੀ ਨੇ। ਉਹ ਇਹ ਸਬਕ ਆਪਣੀ ਪਾਕ ਬਾਣੀ 'ਚ ਵੀ ਸਿਖਾਉਂਦੇ ਹਨ। ਉਹਨਾਂ ਨੇ ਮਾਨਵਤਾ ਨੂੰ ਇਹ ਗੱਲ ਆਖੀ ਵੀ ਐਵੇਂ ਕਿਸੇ ਪ੍ਰਤੀ ਦਰੋਹ ਨਾ ਕਰਿਓ, ਕਿਉਂਕਿ ਇਹ ਜ਼ਿੰਦਗੀ ਸਦੀਵੀ ਨਹੀਂ। ਅਸੀਂ ਮੱਲਾਂ ਮਾਰਨੇ ਹਾਂ, ਬਾਬਾ ਆਪਣੀ ਬਾਣੀ 'ਚ ਕਹਿੰਦਾ ਮੱਲਾਂ ਨਾ ਮਾਰੀਂ, ਕਿਉਂਕਿ ਇਹ ਜੀਵਨ ਹੀ ਸਦੀਵੀ ਨਹੀਂ। ਭਰਾ ਭਰਾ ਦਾ ਕਾਤਲ ਬਣਦਾ ਹੈ ਪ੍ਰਾਪਰਟੀ ਪਿੱਛੇ, ਪਿਓ ਪੁੱਤਰ ਦਾ ਕਾਤਲ ਬਣ ਰਿਹਾ ਪ੍ਰਾਪਰਟੀ ਪਿੱਛੇ, ਅਸੀਂ ਧਨ ਪਿੱਛੇ ਘਰ ਵਿੱਚ ਕਲੇਸ਼ ਨੇ, ਝਗੜੇ। ਸਤਿਗੁਰਾਂ ਆਖਿਆ ਇਹ ਜਗਤ ਝੂਠ ਹੈ, ਜਗ ਰਚਨਾ ਸਭ ਝੂਠ ਹੈ, ਜਾਣ ਲੇਹੁ ਰੇ ਮੀਤ। ਫਿਰ ਝਗੜਾ ਕਿਉਂ ਜੇ ਤੂੰ ਸਦੀਵੀ ਰਹਿਣਾ ਹੀ ਨਹੀਂ? ਇਹ ਉਪਦੇਸ਼ ਸੀ ਕਿ ਜਗਤ ਮੈਂ ਝੂਠੀ ਦੇਖੀ ਪ੍ਰੀਤ, ਜਿਨ੍ਹਾਂ ਕਰਕੇ ਤੂੰ ਨਾਮ ਜਪਣਾ ਛੱਡਿਆ, ਚਿੰਤਨ ਛੱਡਿਆ, ਸਿਮਰਨ ਛੱਡਿਆ। ਸਤਿਗੁਰਾਂ ਆਖਿਆ ਆਪਣੇ ਹੀ ਸੁਖ ਸਿਉ ਸਭ ਲਾਗੇ, ਕਿਆ ਦਾਰਾ ਕਿਆ ਮੀਤ। ਪੁੱਤਰ ਧਨ ਕਮਾ ਕੇ ਨਾ ਦੇ ਤੇ ਮਾਂ ਦੇ ਮੂੰਹ ਦੇ ਵਿੱਚੋਂ ਇਹ ਸ਼ਬਦ ਨਿਕਲ ਜਾਂਦਾ ਜੇ ਉਹ ਤੰਗ ਕਰੇ ਵੀ ਤੂੰ ਮਰ ਕਿਉਂ ਨਹੀਂ ਜਾਂਦਾ।
ਬਾਬਾ ਕਬੀਰ ਸਾਹਿਬ ਜੀ ਦੀ ਮਾਂ ਨੇ ਕਹਿ ਦਿੱਤਾ, ਸਾਤ ਸੂਤ ਇਨ ਮੁੰਡਿਆ ਖੋਏ, ਇਹ ਮੁੰਡਿਆ ਕਿਉਂ ਨਾ ਮੋਇਓ। ਉਹਦੇ ਮੂੰਹ ਨੂੰ ਫਟਕਾਰਿਆ ਜਾਂਦਾ ਹੈ। ਸਤਿਗੁਰਾਂ ਆਖਿਆ ਤੇ ਧਨ ਦੀ ਲਾਲਸਾ ਕਰਕੇ ਨੇ, ਤੂੰ ਰੱਬ ਨਾਲ ਪ੍ਰੀਤੀ ਜੋੜ। ਰੇ ਮਨ ਰਾਮ ਸਿਉ ਕਰ ਪ੍ਰੀਤ, ਸ਼ਰਵਨ ਗੋਬਿੰਦ ਗੁਣ ਸੁਨੋ ਅਰ ਗਾਓ ਰਸਨਾ ਦੀਤ। ਇਸ ਜਿਹਬਾ ਦੇ ਨਾਲ ਪਰਮਾਤਮਾ ਦੇ ਗੁਣਾਂ ਨੂੰ ਗਾ। ਕਿਉਂ ਗਾਣਾ ਹੈ? ਜਿਨ੍ਹਾਂ ਕਰਕੇ ਤੂੰ ਗਾਣੇ ਛੱਡ ਦਿੱਤੇ, ਇਹ ਤੇ ਜਗਤ ਝੂਠਾ ਹੈ, ਇਹ ਜਗ ਮੀਤ ਨਾ ਦੇਖਿਓ ਕੋਈ। ਸਗਲ ਜਗਤ ਆਪਣੇ ਸੁਖ ਲਾਗਿਓ, ਦੁੱਖ ਮੈਂ ਸੰਗ ਨਾ ਕੋਈ। ਇਹ ਉਪਦੇਸ਼ ਬਾਣੀ ਰਾਹੀਂ ਦਿੱਤਾ ਮੇਰੇ ਮਾਲਕ ਨੇ। ਸਾਹਿਬ ਕਹਿਣ ਲੱਗੇ, ਜਿਨ੍ਹਾਂ ਕਰਕੇ ਤੂੰ ਆਪਣਾ ਅਕੀਦਾ ਗਵਾ ਰਿਹਾ ਨਾ, ਦੁਨੀਆ ਦੇ ਵਿੱਚ ਆਪਣੇ ਦੀਨ ਨੂੰ ਗਵਾਈ ਜਾਂਦਾ, ਦੀਨ ਗਵਾਇਆ ਦੁਨੀ ਸਿਉ ਦੁਨੀ ਨਾ ਚਾਲੀ ਸਾਥ, ਪਾਏ ਕੁਹਾੜਾ ਮਾਰਿਆ ਗਾਫਲ ਆਪਣੇ ਹਾਥ। ਇਹ ਸਾਥੀ ਨੇ ਸੁੱਖਾਂ ਦੇ। ਜਦੋਂ ਤੇਰੇ ਕੋਲ ਚਾਰ ਛਿੱਲੜਾਂ ਨੇ, ਚਾਰ ਕੌਡੀਆਂ ਨੇ, ਸਾਰੇ ਆਉਣਗੇ, ਮੱਥੇ ਟੇਕਣਗੇ, ਨਮਸਕਾਰਾਂ ਕਰਨਗੇ। ਜਿਸ ਦਿਨ ਤੇਰੇ ਪੱਲੇ ਕੁਝ ਨਾ ਹੋਇਆ, ਕੋਈ ਰੋਗੀ ਹੋ ਜਾਏ, ਤੈਨੂੰ ਫੋਨ ਵੀ ਨਹੀਂ ਕਰਨਾ ਸਕੇ ਸੰਬੰਧੀਆਂ ਨੇ, ਭਰਾ ਭਰਾ ਨੂੰ ਨਹੀਂ ਕਰਦਾ। ਸਾਹਿਬ ਆਖਿਆ, ਸੁੱਖਾਂ ਦੇ ਸਾਥੀ ਨੇ। ਸੁਖ ਮੈਂ ਆਨ ਬਹੁਤ ਮਿਲ ਬੈਠਤ, ਰਹਿਤ ਚਹੁ ਦਿਸ ਘੇਰੈ, ਬਿਪਤ ਪਰੀ ਸਭ ਹੀ ਸੰਗ ਛਾਡਤ, ਕੋਊ ਨਾ ਆਵਤ ਨੇਰੈ। ਸਾਰਿਆਂ ਤੋਂ ਵੱਧ ਸਨੇਹ ਬਾਬੇ ਆਖਿਆ ਧਰਮ ਪਤਨੀ ਨਾਲ ਕਰਨਾ ਹੈ। ਘਰ ਕੀ ਨਾਰ ਬਹੁਤ ਹਿਤ ਜਾ ਸਿਉ ਸਦਾ ਰਹਿਤ ਸੰਗ ਲਾਗੀ, ਜਬ ਹੀ ਹੰਸ ਤਜੀ ਇਹ ਕਾਇਆ, ਪ੍ਰੇਤ ਪ੍ਰੇਤ ਕਰ ਭਾਗੀ। ਸਾਹਿਬ ਆਖਿਆ, ਜਿਸ ਸੰਸਾਰ ਨੂੰ ਆਪਣਾ ਮੰਨ ਕੇ ਤੂੰ ਬੈਠਾ ਨਾ, ਉਹ ਸੰਸਾਰ ਤੇਰਾ ਨਹੀਂ, ਝੂਠਾ ਹੈ, ਬਿਨਸਣ ਵਾਲਾ ਹੈ। ਤੇ ਚੇਤੇ ਰੱਖੀਂ, ਜਿਹਨੂੰ ਤਨ ਨੂੰ ਵੀ ਆਪਣਾ ਮੰਨੀ ਬੈਠਾ ਨਾ, ਤਨ ਵਿੱਚ ਤੇਰੇ ਅੰਦਰ ਬੜਾ ਮਾਣ, ਬੜਾ ਹੰਕਾਰ, ਤਨ ਦੇ ਨਾਲ ਸੰਬੰਧਿਤ ਚੀਜ਼ਾਂ ਕਰਕੇ ਮਾਣ। ਪਰ ਸਤਿਗੁਰਾਂ ਬਾਣੀ ਚ ਉਪਦੇਸ਼ ਦਿੰਦਿਆਂ ਆਖਿਆ, ਜੋ ਤਨ ਤੈਂ ਆਪਣੋ ਕਰ ਮਾਨਿਓ। ਸਾਨੂੰ ਮਾਣ ਹੈ ਜੀ ਆਪਣੇ ਤਨ ਦੇ ਸੁਹੱਪਣ ਦਾ, ਇੱਥੋਂ ਤੱਕ ਤਨ ਤੇ ਪਾਏ ਬਸਤਰਾਂ ਦਾ ਵੀ ਮਾਣ ਕੀਤਾ, ਪੈਰਾਂ 'ਚ ਪਾਈ ਜੁੱਤੀ ਦਾ ਵੀ ਹੰਕਾਰ ਕਰ ਲੈਂਦਾ ਵੀ ਮੇਰੇ ਵਰਗੀ ਕਿਸੇ ਦੀ ਜੁੱਤੀ ਨਹੀਂ। ਅੱਜ ਕਰੋੜਾਂ ਰੁਪਈਆ ਤਨ ਦੇ ਸੁਹੱਪਣ ਨੂੰ ਚਮਕਾਉਣ ਵਾਸਤੇ ਖਰਚ ਕੀਤਾ ਜਾ ਰਿਹਾ ਸਮੁੱਚੇ ਜਗਤ ਵਿੱਚ ਰੋਜ਼ਾਨਾ, ਵੀ ਮੈਂ ਵਧੀਆ ਲੱਗਾ। ਇੱਕ ਵਾਰੀ ਪਸੀਨਾ ਆਉਂਦਾ, ਸਾਰਾ ਜਿੰਨਾ ਮੇਕਅਪ ਕੀਤਾ ਹੁੰਦਾ ਮਲੀਆਮੇਟ ਹੋ ਜਾਂਦਾ, ਸੁਆਹ ਹੋ ਜਾਂਦਾ ਬਿਲਕੁਲ। ਕਿੰਨੇ ਦਿਨ ਰੱਖੋਗੇ ਉਹਨੂੰ? ਕਿਉਂਕਿ ਸੁੰਦਰਤਾ ਤੇ ਜਿਹੜੀ ਤੁਹਾਡੀ ਆਪਣੀ ਹੈ ਉਹਦੀ ਚਮਕ ਆਉਣੀ, ਬਣਾਵਟੀ ਨੂੰ ਜ਼ਿਆਦਾ ਚਿਰ ਨਹੀਂ ਰੱਖਿਆ ਜਾ ਸਕਦਾ, ਉਹ ਕੁਝ ਸਮੇਂ ਦਾ, ਝੂਠਾ ਜਿਹੜਾ ਕੁਝ ਸਮੇਂ ਦਾ ਹੈ। ਸਾਹਿਬਾਂ ਆਖਿਆ, ਸਰੀਰ ਵੀ ਤੇਰਾ ਨਹੀਂ। ਜੋ ਤਨ ਤੈਂ ਆਪਣੋ ਕਰ ਮਾਨਿਓ, ਅਰ ਸੁੰਦਰ ਗ੍ਰਹਿ ਨਾਰੀ ਧਰਮ ਪਤਨੀ ਘਰ, ਇਨ ਮੈਂ ਕਛ ਤੇਰੋ ਰੇ ਨਾਹਿਨ, ਦੇਖੋ ਸੋਚ ਵਿਚਾਰੀ। ਚੰਗੀ ਤਰ੍ਹਾਂ ਸੋਚ ਕੇ ਵਿਚਾਰ ਕੇ ਵੇਖ, ਇਹਨਾਂ ਵਿੱਚੋਂ ਤੇਰਾ ਕੋਈ ਵੀ ਨਹੀਂ। ਸਾਹਿਬ ਆਖਿਆ, ਸਗਲ ਜਗਤ ਹੈ ਜੈਸੇ ਸੁਪਨਾ, ਬਿਨਸਤ ਲਗਤ ਨਾ ਭਾਰ। ਇਹ ਸਮਾਪਤ ਹੋਣ ਵਾਲਾ ਹੈ, ਖਤਮ ਹੋਣ ਵਾਲਾ ਹੈ, ਇਹਨੇ ਸਦੀਵੀ ਨਹੀਂ ਰਹਿਣਾ। ਇਸ ਕਰਕੇ ਕੀ ਕਰਨਾ ਚਾਹੀਦਾ ਹੈ? ਹਰ ਜਸ ਰੇ ਮਨਾ ਗਾਏ ਲੈ, ਜੋ ਸੰਗੀ ਹੈ ਤੇਰੋ, ਅਵਸਰ ਬੀਤਿਓ ਜਾਤ ਹੈ, ਕਹਿਓ ਮਾਨ ਲੈ ਮੇਰੋ। ਕਿ ਮੇਰੇ ਆਖੇ ਲੱਗ, ਇਹ ਸਮਾਂ ਵਿਹਾਰਿਆ ਹੈ। ਹੰਕਾਰ ਛੱਡ ਦੇ ਸਾਧੂ, ਮਨ ਕਾ ਮਾਨ ਤਿਆਗੋ, ਕਾਮ ਕ੍ਰੋਧ ਸੰਗਤ ਦੁਰਜਨ ਕੀ ਤਾਂ ਤੇ ਅਹਿਨਸ ਭਾਗੋ। ਦਿਨ ਰਾਤ ਇਹਨਾਂ ਤੋਂ ਦੂਰ ਰਹਿ। ਪਰ ਆਪਾਂ ਤੇ ਗਲਤਾਨ ਆ ਇਹਨਾਂ 'ਚ, ਖਚਾ ਖਚ ਹੰਕਾਰ ਨਾਲ, ਕਾਮ ਨਾਲ, ਕ੍ਰੋਧ ਨਾਲ ਅੰਦਰਲਾ ਭਰਿਆ ਹੋਇਆ। ਸਤਿਗੁਰਾਂ ਆਖਿਆ ਜਦੋਂ ਇਹਨਾਂ ਤੋਂ ਦੂਰ ਹੋ ਜਾਏਗਾ ਨਾ, ਫਿਰ ਸ਼ੰਕੇ ਖਤਮ ਹੋ ਜਾਣਗੇ। ਗੁਰੂ ਦੇ ਲੜ ਲੱਗ ਕੇ ਜਨਮ ਜਨਮ ਕਾ ਸੰਸਾ ਚੂਕਾ, ਜਦੋਂ ਝੋਲੀ ਵਿੱਚ ਨਾਮ ਪੈ ਜਾਏ। ਨਾਮ ਰਤਨ ਜਬ ਪਾਇਆ, ਤ੍ਰਿਸ਼ਨਾ ਸਕਲ ਬਨਾਸੀ ਬਨ ਤੇ ਨਿਜ ਸੁਖ ਮਾਹੇ ਸਮਾਇਆ। ਆਪਣੇ ਆਪਣੇ ਅੰਦਰਲੇ ਸੁੱਖ ਦੇ ਵਿੱਚ, ਆਤਮਿਕ ਟਿਕਾ ਵਿੱਚ ਜਿੰਦ ਆ ਗਈ। ਪਰ ਉਹਨਾਂ ਨੂੰ ਸਮਝ ਆਈ ਜਿਨ੍ਹਾਂ ਤੇ ਗੁਰੂ ਦੀ ਕਿਰਪਾ ਹੋ ਗਈ। ਗੁਰ ਕਿਰਪਾ ਜਿਹ ਨਰ ਕੋ ਕੀਨੀ, ਤਿਹ ਇਹ ਜੁਗਤ ਪਛਾਨੀ। ਨਾਨਕ ਲੀਨ ਭਇਓ ਗੋਬਿੰਦ ਸਿਉ, ਜਿਉ ਪਾਨੀ ਸੰਗ ਪਾਨੀ। ਅਸੀਂ ਉਦੋਂ ਪੜ੍ਹਿਆ ਜਦੋਂ ਕੋਈ ਚਲਾਣਾ ਕਰ ਗਿਆ। ਨਹੀਂ, ਪਾਣੀ ਸੰਗ ਪਾਣੀ ਗੁਰੂ ਵਿੱਚ ਅਭੇਦਤਾ। ਹਰ ਹਰ ਕਾ ਸੇਵਕ ਹਰ ਹੀ ਜਿਹਾ, ਭੇਦ ਨਾ ਜਾਣੋ ਮਾਨਸ ਦੇਹਾ। ਵੀ ਉਹ ਪਰਮਾਤਮਾ ਵਰਗਾ ਹੋ ਜਾਂਦਾ। ਹਰ ਹਰ ਜਨ ਦੋਇ ਏਕ ਹੈ, ਬਿਬ ਵਿਚਾਰ ਕਛ ਨਾਹੀ। ਜਲ ਤੇ ਉਪਜਤ ਰੰਗ ਜਿਉ ਜਲ ਹੀ ਮਾਹੇ, ਜਲ ਹੀ ਬਿਖੈ ਸਮਾਹੇ। ਜਿਵੇਂ ਪਾਣੀ ਦੀਆਂ ਲਹਿਰਾਂ ਪਾਣੀ ਵਿੱਚ ਸਮਾ ਜਾਂਦੀਆਂ ਨੇ। ਸਤਿਗੁਰਾਂ ਆਖਿਆ ਤੂੰ ਨਹੀਂ ਸਮਾਇਆ। ਪਹਿਲਾ ਸ਼ਲੋਕ ਅਸੀਂ ਪੜ੍ਹਦੇ ਹਾਂ ਬਾਬੇ ਦਾ ਕਿ ਸਾਰਾ ਜਨਮ ਅਦਾਈ ਗਵਾਰਿਆ, ਗੁਣ ਗੋਬਿੰਦ ਗਾਇਓ ਨਹੀਂ, ਜਨਮ ਅਕਾਰਥ ਕੀਨ। ਕਹੋ ਨਾਨਕ ਹਰ ਭਜ ਮਨਾ, ਜਿਹ ਬਿਧ ਜਲ ਕਉ ਮੀਨ। ਪਰਮੇਸ਼ਰ ਦਾ ਚਿੰਤਨ ਕਰ, ਜਿਵੇਂ ਮੱਛੀ ਪਾਣੀ ਨਾਲ ਸਨੇਹ ਕਰਦੀ, ਮਰ ਜਾਂਦੀ, ਪਾਣੀ ਚੋਂ ਬਾਹਰ ਕੱਢ ਦਿਓ। ਇੰਨਾ ਸਨੇਹ ਕਰੀ ਰੱਬ ਨਾਲ, ਪਰ ਸਾਡਾ ਸਨੇਹ ਨਹੀਂ। ਅੱਜ ਸਾਡਾ ਪਹਿਲੋਂ ਇੱਕ ਪੰਕਤੀ ਪੜ੍ਹੀ ਜਾਂਦੀ ਸੀ, ਇਤਿਹਾਸਕਾਰਾਂ ਨੇ ਲਿਖੀ ਵੀ ਗੁਰੂ ਅਮਰਦਾਸ ਸਾਹਿਬ ਜੀ ਨੇ ਇਹ ਐਲਾਨ ਕਰ ਦਿੱਤਾ, ਪਹਿਲੇ ਪੰਗਤ ਪਾਛੈ ਸੰਗਤ। ਪਰ ਅੱਜ ਨਹੀਂ, ਅੱਜ ਸੰਗਤ ਲੰਗਰ ਵਿੱਚ ਹੋਏਗੀ। ਉੱਥੇ ਸਾਡਾ ਸਨੇਹ ਬਣ ਗਿਆ ਪਦਾਰਥਾਂ ਦੇ ਨਾਲ। ਸਤਿਗੁਰਾਂ ਆਖਿਆ ਚੇਤੇ ਹੀ ਹੈ ਖਾਣਾ ਪੀਣਾ ਹੱਸਣਾ ਸੌਣਾ, ਵਿਸਰ ਗਿਆ ਹੈ ਮਰਨਾ। ਖਸਮ ਵਿਸਾਰ ਖੁਆਰੀ ਕੀਨੀ, ਧ੍ਰਿਗ ਜੀਵਨ ਨਹੀਂ ਰਹਿਣਾ। ਇਸੇ ਕਰਕੇ ਅਸੀਂ ਦੁਖੀ ਹੋ ਰਹੇ ਹਾਂ। ਦੁਖੀ ਹੋਣ ਦਾ ਕਾਰਨ ਹੀ ਇਹ ਹੈ ਕਿ ਅਸੀਂ ਰੱਬ ਨੂੰ ਚੇਤੇ ਨਹੀਂ ਕੀਤਾ, ਪਦਾਰਥਾਂ ਨੂੰ ਚੇਤੇ ਕੀਤਾ। ਇਹ ਸਤਿਗੁਰਾਂ ਆਖਿਆ ਇਹ ਸਾਰਾ ਜਨਮ ਅਦਾਈ ਬੀਤ ਗਿਆ, ਕਿਉਂਕਿ ਤੂੰ ਉਸ ਮਾਲਕ ਦਾ ਸਿੱਖ ਹੈ ਜਿਹਨੇ ਆਪਣੇ ਅੰਦਰੋਂ ਸਾਰੇ ਭੈ ਸੰਸੇ ਸ਼ੰਕੇ ਖਤਮ ਕੀਤੇ ਹਨ।
ਜਦੋਂ ਪੰਡਤਾਂ ਤੇ ਭਾਵੀ ਬਣਦੀ ਹੈ, ਸਤਿਗੁਰ ਸੁਪਨੇ ਦੇ ਵਿੱਚ ਇੱਕ ਪੰਡਤ ਜਿਹੜਾ ਉਹ ਗੁਰੂ ਸਾਹਿਬਾਂ ਦੇ ਦਰਸ਼ਨ ਕਰਦਾ ਹੈ। 500 ਪੰਡਤ ਲੈ ਕੇ ਸਤਿਗੁਰਾਂ ਕੋਲ ਪੁਕਾਰ ਕਰਦਾ ਜਾ ਕੇ। ਗੁਰੂ ਸਾਹਿਬ ਆਪਣਾ ਇਹਨਾਂ ਦੇ ਭਲੇ ਲਈ ਕੌਮ ਤੋਂ ਆਪਣਾ ਤਨ ਨਿਛਾਵਰ ਕਰ ਦਿੰਦੇ ਨੇ। ਤੇ ਜੇ ਧਨ ਦੀ ਗੱਲ ਆਈ ਨਾ, ਗੁਰੂ ਗੋਬਿੰਦ ਸਿੰਘ ਸਾਹਿਬ ਜੀ ਨੇ ਆਪ ਲਿਖਿਆ, ਆਪ ਸਾਰੇ ਪੜ੍ਹਿਓ ਉੱਚੀ ਆਵਾਜ਼ ਵਿੱਚ, ਫਿਰ ਆਪਾਂ ਛੋਟੀ ਜਿਹੀ ਉਹ ਗਾਥਾ ਹੈ, 2 ਕੁ ਮਿੰਟਾਂ 'ਚ ਸੁਣਾ ਕੇ ਸਮਾਪਤੀ ਕਰਾਂਗੇ ਵੀ ਕਿਵੇਂ ਦੌਲਤ ਆਉਂਦੀ ਹੈ। ਕਿਤੇ ਸਾਡੇ ਮਨਾਂ 'ਚ ਭੁਲੇਖਾ ਰਹੇ ਤੇ ਇਹ ਵੀ ਸਾਨੂੰ ਭਰਮਾਉਣ ਵਾਸਤੇ ਗਾਇਆ ਜਾਂਦਾ ਹੈ, ਪਰ ਇਹ ਤੇ ਦਸਵੇਂ ਪਾਤਸ਼ਾਹ ਨੇ ਆਪ ਲਿਖਿਆ, ਅਰਦਾਸ ਦੀ ਪੰਕਤੀ ਹੈ, ਉੱਚੀ ਆਵਾਜ਼ ਵਿੱਚ ਗਾਇਓ। ਭਾਵੇਂ ਆਪਾਂ ਥੋੜ੍ਹੇ ਹਾਂ, ਪਰ ਸਾਡੀ ਆਵਾਜ਼ ਸਤਿਗੁਰਾਂ ਦੇ ਤੱਕ ਸੁਣਦੀ ਹੈ। ਗੁਰੂ ਸਾਹਿਬ ਸਦ ਸੁਣਦਾ, ਸਦ ਵੇਖਦਾ, ਸਾਰੇ ਥਾਵਾਂ ਤੇ ਉਹ ਭਰਪੂਰ ਹੈ, ਹਰ ਸਮੇਂ ਸਾਨੂੰ ਵੇਖ ਰਿਹਾ, ਕਿਉਂਕਿ ਉਹ ਆਪ ਸੁਣਦਾ ਹੈ, ਆਪ ਗਾਉਂਦਾ ਹੈ, ਆਪ ਹੀ ਸਾਰਾ ਕੁਝ ਕਰਦਾ ਹੈ। ਆਓ ਸਾਰੇ ਪੜ੍ਹਿਓ ਕਿ ਸਤਿਗੁਰੂ ਧਨ ਕਿਵੇਂ ਦਿੰਦੇ ਨੇ। ਇਹਦਾ ਪ੍ਰਮਾਣ ਤੁਹਾਨੂੰ ਦੇ ਕੇ ਮੈਂ ਆਨੰਦ ਸਾਹਿਬ ਜੀ ਦਾ ਪਾਠ ਕਰਾਂਗਾ। ਉੱਚੀ ਧੁਨ ਵਿੱਚ ਗਾਇਓ। ਤੇਗ ਬਹਾਦਰ ਸਿਮਰਿਐ, ਤੇਗ ਬਹਾਦਰ ਸਿਮਰਿਐ। ਤੇਗ ਬਹਾਦਰ ਸਿਮਰਿਐ, ਤੇਗ ਬਹਾਦਰ ਸਿਮਰਿਐ। ਕਰ ਨੌ ਨਿਧ ਆਵੈ ਧਾਇ, ਕਰ ਨੌ ਨਿਧ ਆਵੈ ਧਾਇ। ਸਭ ਥਾਈ ਹੋਏ ਸਹਾਇ, ਸਭ ਥਾਈ ਹੋਏ ਸਹਾਇ। ਸਤਿਗੁਰੂ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਕਹਿਣ ਲੱਗੇ, ਸਾਰੇ ਥਾਵਾਂ ਤੇ ਸਹਾਈ ਹੁੰਦੇ ਨੇ। ਆਪ ਜੀ ਨੇ ਬੜੀ ਵਾਰੀ ਸੁਣੀ ਗਾਥਾ ਕਿ ਮੱਖਣ ਸ਼ਾਹ ਲੁਬਾਣੇ ਦਾ ਜਹਾਜ਼ ਬੰਨੇ ਲਾਇਆ, ਪਰ ਉਹਨਾਂ ਦੀ ਸ਼ਰਧਾ ਸੀ, ਭਾਵਨਾ ਸੀ, ਗੁਰੂ ਤੇ ਟੇਕ ਵੀ ਤੂੰ ਹੀ ਕਰਨਾ ਸਾਰਾ ਕੁਝ। ਇੱਕ ਕਵੀ ਬੜਾ ਸੋਹਣਾ ਲਿਖਦਾ ਹੈ ਕਿ ਇੱਕ ਦਾ ਤੇ ਬੇੜੇ ਬੰਨੇ ਲਾਇਆ ਤੇ ਉਹਨੇ ਪ੍ਰਗਟ ਕਰ ਦਿੱਤਾ। ਉਹ ਕਹਿੰਦਾ, ਇੱਕ ਸ਼ਾਹ ਨੇ ਸ਼ਾਹਾਂ ਦੇ ਸ਼ਾਹ ਨੂੰ ਜੱਗ ਦੇ ਅੰਦਰ ਇੰਜ ਪ੍ਰਗਟਾਇਆ। ਇੱਕ ਸ਼ਾਹ ਨੇ ਸ਼ਾਹਾਂ ਦੇ ਸ਼ਾਹ ਨੂੰ ਜੱਗ ਦੇ ਅੰਦਰ ਇੰਜ ਪ੍ਰਗਟਾਇਆ, ਗੁਰੂ ਲਾਧੋ ਰੇ, ਗੁਰੂ ਲਾਧੋ ਰੇ, ਕੋਠੇ ਚੜ੍ਹ ਉਸ ਰੌਲਾ ਪਾਇਆ। ਗੁਰੂ ਲਾਧੋ ਰੇ, ਗੁਰੂ ਲਾਧੋ ਰੇ, ਕੋਠੇ ਚੜ੍ਹ ਉਸ ਰੌਲਾ ਪਾਇਆ। ਕੋਠੇ ਤੇ ਚੜ੍ਹ ਕੇ ਮੱਖਣ ਸ਼ਾਹ ਲੁਬਾਣਾ ਕਹਿੰਦਾ ਹੈ, ਗੁਰੂ ਲਾਧੋ ਰੇ, ਗੁਰੂ ਲਾਧੋ ਰੇ, ਉੱਚੀ ਆਵਾਜ਼ ਵਿੱਚ। ਭਾਵੇਂ ਉਹਨੂੰ ਬਹੁਤ ਕੁਝ ਇਸ ਗੱਲ ਬਦਲੇ ਸਹਿਣ ਕਰਨਾ ਪਿਆ, ਤੇ ਉਹ ਦੂਜੇ ਦੀ ਗੱਲ ਕਰਦਾ ਜੀ, ਜਦੋਂ ਸਤਿਗੁਰਾਂ ਸੀਸ ਦਿੱਤਾ ਨਾ ਆਪਣਾ ਦਿੱਲੀ ਦੀ ਧਰਤੀ ਤੇ, ਇੱਕ ਸ਼ਾਹ ਉਹ ਸੀ ਜਿਹਨੇ ਧੜ ਦਾ ਸੰਸਕਾਰ ਕੀਤਾ, ਜਿੱਥੇ ਅਸੀਂ ਗੁਰਦੁਆਰਾ ਰਕਾਬਗੰਜ ਸਾਹਿਬ ਉਹਦੇ ਦਰਸ਼ਨ ਕਰਦੇ ਹਾਂ। ਉਹ ਉਸ ਸ਼ਾਹ ਦਾ ਵਣਜਾਰੇ ਦਾ ਪਿੰਡ ਸੀ ਲੱਖੀ ਸ਼ਾਹ। ਉਹ ਕਹਿੰਦਾ ਦੂਜੇ ਸ਼ਾਹ ਨੇ ਸ਼ਾਹਾਂ ਦੇ ਸ਼ਾਹ ਦਾ, ਦੂਜੇ ਸ਼ਾਹਾਂ ਨੇ ਸ਼ਾਹਾਂ ਦੇ ਸ਼ਾਹ ਦਾ ਧੜ ਦਿੱਲੀ ਵਿੱਚ ਇੰਜ ਛੁਪਾਇਆ। ਉਹਨੇ ਦਿੱਲੀ ਦੇ ਵਿੱਚ ਧੜ ਨੂੰ ਇਸ ਤਰ੍ਹਾਂ ਲੁਕੋ ਲਿਆ, ਆਪਣ ਹੱਥੀਂ ਆਪਣੇ ਸਾਹਮਣੇ ਗੁਰੂ ਸਰੀਰ ਨੂੰ ਲਾਂਬੂ ਲਾਇਆ। ਉਹਨੇ ਗੁਰੂ ਸਾਹਿਬਾਨ ਦੇ ਤਨ ਨੂੰ ਆਪਣਾ ਘਰ ਜਿਹੜਾ ਹੈ ਉਹਨੂੰ ਅਗਨ ਭੇਟ ਕਰਕੇ ਸਾਹਿਬਾਂ ਦੀਆਂ ਅੰਤਿਮ ਰਸਮਾਂ ਕੀਤੀਆਂ, ਕਿਉਂਕਿ ਸਮੇਂ ਦੀ ਸਰਕਾਰ ਨੇ ਆਵਾਜ਼ਾਂ ਦਿੱਤਾ ਹੈ ਕਿ ਇਹਨਾਂ ਦੇ ਧੜ ਨੂੰ, ਸੀਸ ਨੂੰ ਕੋਈ ਹੱਥ ਨਹੀਂ ਲਾਏਗਾ। ਹਾਲਾਂਕਿ ਉਹਨਾਂ ਦੇ ਹੱਥ ਕੁਝ ਵੀ ਨਾ ਲੱਗਾ, ਨਾ ਸੀਸ ਲੱਗਾ ਨਾ ਧੜ। ਇੱਕ ਸ਼ਾਹ ਨੇ ਸਤਿਗੁਰ ਪ੍ਰਗਟਾਇਆ, ਇੱਕ ਸ਼ਾਹ ਨੇ ਸਤਿਗੁਰੂ ਨੂੰ ਛੁਪਾਇਆ। ਉਸ ਵੀ ਆਪਣਾ ਫਰਜ਼ ਨਿਭਾਇਆ, ਉਸ ਵੀ ਆਪਣਾ ਫਰਜ਼ ਨਿਭਾਇਆ। ਦੋਵਾਂ ਨੇ ਆਪਣੇ ਆਪਣੇ ਫਰਜ਼ ਅਦਾ ਕੀਤੇ। ਇਤਿਹਾਸਕਾਰ ਕਹਿੰਦਾ, ਕਿਉਂ ਕਹਿੰਦੇ ਹਾਂ ਵੀ ਗੁਰੂ ਤੇਗ ਬਹਾਦਰ ਨੂੰ ਚੇਤੇ ਕੀਤਿਆਂ ਦੌਲਤ ਆਉਂਦੀ ਹੈ। ਉਹ ਅੱਜ ਵੀ ਯਾਦ ਕਰਦਾ ਸਤਿਗੁਰਾਂ ਨੂੰ, ਦਾਤਾ ਇਹ ਆਂਦੀ ਬੱਕਰੀਆਂ ਚਾਰਨ ਵਾਲਾ ਵੀ ਤੇਰੇ ਸਿਰ ਤੇ ਬੜਾ ਇਨਾਮ ਰੱਖਿਆ ਹੈ। ਤੂੰ ਤੇ ਸੁਣਿਆ ਮੈਂ ਦਿੱਲੀ ਦੀ ਧਰਤੀ ਤੇ ਔਰੰਗਜ਼ੇਬ ਬਾਦਸ਼ਾਹ ਦੀ ਕਚਹਿਰੀ 'ਚ ਪੇਸ਼ ਹੋਣ ਵਾਸਤੇ ਆਪ ਆ ਗਿਆ, ਮੇਰੇ ਤੇ ਤਰਸ ਕਰ ਦੇ, ਮੇਰੇ ਤੇ ਕਿਰਪਾ ਕਰ, ਮੇਰੇ ਤੇ ਦਇਆ ਕਰ, ਮੇਰੇ ਘਰ ਭਾਗ ਲੱਗ ਜਾਣ, ਮੇਰੇ ਨਾਲ ਹੀ ਗ੍ਰਿਫਤਾਰ ਹੋ। ਸਤਿਗੁਰੂ ਉਹਦੇ ਕੋਲ ਪਹੁੰਚ ਜਾਂਦੇ ਨੇ। ਬਹੁਤ ਸਾਰਾ ਧਨ ਦਿੱਤਾ ਤੇ ਜਾਣ ਕੇ ਬਹਾਨੇ ਨਾਲ ਕਹਿੰਦੇ ਨੇ ਸ਼ਹਿਰ ਵਿੱਚੋਂ ਸੁਨਿਆਰੇ ਨੂੰ ਵੇਖ ਕੇ ਕੁਝ ਸਾਡੇ ਲਈ ਲਿਆ ਖਰੀਦ ਕੇ, ਕੁਝ ਆਪਣੇ ਬੱਚਿਆਂ ਲਈ ਲੈ ਜਾਈਂ। ਤੇ ਇਹ ਜਦੋਂ ਜਾਂਦਾ ਹੈ, ਸੁਨਿਆਰੇ ਨੂੰ ਸ਼ੱਕ ਹੋਇਆ, ਉਹਨੇ ਪੁਲਿਸ ਨੂੰ ਖਬਰ ਕਰ ਦਿੱਤੀ। ਪੁਲਿਸ ਨੇ ਇਹਨੂੰ ਫੜਿਆ। ਸਤਿਗੁਰਾਂ ਵਾਲਾ ਧਨ ਵੀ ਇਹਦੇ ਕੋਲ ਰਹਿ ਗਿਆ, ਇਹਨੂੰ ਹੋਰ ਬਹੁਤ ਵੱਡੇ ਇਨਾਮ ਮਿਲੇ। ਤੇ ਸਤਿਗੁਰੂ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਕਹਿੰਦੇ ਜਿਹੜੇ 4 ਸਾਲਾਂ ਦੀ ਉਮਰਾਂ ਵਿੱਚ ਆਪਣਾ ਬੇਸ਼ੁਮਾਰ ਕੀਮਤੀ ਚੋਲਾ ਕਿਸੇ ਨੂੰ ਨਗਨ ਨੂੰ ਦਾਨ ਕਰ ਦਿੰਦੇ ਨੇ, ਉਹਦੇ ਤਨ ਦੇ ਬਸਤਰ ਜਿਹੜੇ ਨੇ ਬੜੇ ਮੈਲੇ ਨੇ। ਬਰਾਤ ਦਾ ਚੜ੍ਹਾਅ ਹੋਣ ਵਾਲਾ ਹੈ, ਭਰਾ ਦਾ ਵਿਆਹ ਹੈ। ਮਾਤਾ ਗੁਜਰੀ ਨੇ ਆਖਿਆ, ਇਹ ਕੀ? ਮਾਫ਼ ਕਰਨਾ, ਮਾਤਾ ਨਾਨਕੀ ਜੀ ਨੇ ਕਹਿਣ ਲੱਗੇ ਕਿ ਮੇਰੇ ਕੋਲ ਤੇ ਬੜੇ ਨੇ, ਮੈਂ ਤੇ ਜਿਹੜਾ ਮਰਜ਼ੀ ਚੋਲਾ ਪਾ ਕੇ ਬਰਾਤ 'ਚ ਜਾ ਸਕਣਾ, ਪਰ ਇਹਦੇ ਕੋਲ ਤੇ ਹੈ ਹੀ ਨਹੀਂ। ਇਹਦਾ ਵੀ ਚਿੱਤ ਕਰਦਾ ਹੈ ਇਹ ਵਿਆਹ ਦੀਆਂ ਰਸਮਾਂ ਤੱਕਣ ਲਈ। ਸਾਡੀਆਂ ਬੜੀਆਂ ਸੰਗਤਾਂ ਨੇ, ਸਾਡੇ ਪਿਤਾ ਕੋਲ ਬੜਾ ਧਨ ਹੈ, ਮੈਨੂੰ ਤੇ ਅਨੰਤ ਲੈ ਜਾਣਗੇ। ਉਹ ਦਾਤੇ ਦਾ ਸੁਭਾਅ ਇਹੋ ਜਿਹਾ ਸੀ, ਜਦੋਂ ਉਹਨਾਂ ਨੂੰ ਭਾਵਨਾ ਨਾਲ ਚੇਤੇ ਕਰਾਂਗੇ ਉਦੋਂ ਸਾਡੀਆਂ ਝੋਲੀਆਂ ਸਤਿਗੁਰੂ ਸੁੱਖਾਂ ਨਾਲ ਭਰ ਕੇ ਨਿਵਾਜਦੇ ਨੇ। ਸਾਹਿਬਾਂ ਦਾ ਪਾਕ ਅਵਤਾਰ ਜਿਹੜਾ ਹੈ ਉਹ 1621 ਈਸਵੀ ਨੂੰ ਹੁੰਦਾ ਹੈ ਗੁਰੂ ਕੇ ਮਹਿਲ ਵਿਖੇ, ਅੰਮ੍ਰਿਤਸਰ ਸਾਹਿਬ ਦੀ ਧਰਤੀ ਤੇ। ਪਿਤਾ ਹਰਗੋਬਿੰਦ ਸਾਹਿਬ ਜੀ ਹਨ, ਮਾਤਾ ਨਾਨਕੀ ਜੀ ਨੇ, ਪੁੱਤਰੀ ਸ਼੍ਰੀ ਹਰੀਚੰਦ ਬਕਾਲੇ ਦੇ ਵਾਸੀ ਹਨ। ਪਹਿਲੋਂ ਮੈਂ ਜ਼ਿਕਰ ਕਰ ਦਿੱਤਾ ਹੈ। ਵਿਆਹ ਦੀਆਂ ਰਸਮਾਂ ਮਾਤਾ ਗੁਜਰ ਕੌਰ ਜੀ ਨਾਲ ਹੋਈਆਂ। 11/8/1664 ਈਸਵੀ ਨੂੰ ਇਹ ਤਖਤ ਤੇ ਬਹਿੰਦੇ ਨੇ। ਅੱਠਵੇਂ ਪਾਤਸ਼ਾਹ ਨੇ ਦਿੱਲੀ ਦੀ ਤਖਤ ਤੋਂ, ਦਿੱਲੀ ਦੀ ਧਰਤੀ ਤੋਂ ਇਹਨਾਂ ਦੀ ਗੱਦੀ ਨਸ਼ੀਨੀ ਕੀਤੀ। 11 ਵਰਸ਼ ਇਹਨਾਂ ਨੇ ਗੱਦੀ ਤੇ ਰਹਿ ਕੇ ਆਪਣੀ ਜ਼ਿੰਦਗੀ ਦੇ ਸਮੇਂ ਵਿੱਚ ਬੜਾ ਵੱਡਾ, ਆਪਾਂ ਕਹਿੰਦੇ ਹਾਂ ਬਾਬੇ ਨਾਨਕ ਨੇ ਉਦਾਸੀਆਂ ਕੀਤੀਆਂ, ਸਤਿਗੁਰੂ ਤੇਗ ਬਹਾਦਰ ਸਾਹਿਬ ਜੀ ਵੀ ਫਿਰ ਕੇ ਘੁੰਮ ਕੇ ਪ੍ਰਚਾਰ ਪ੍ਰਸਾਰ ਕਰਦੇ ਨੇ ਜੀ ਸਿੱਖੀ ਦਾ। ਉਹਨਾਂ ਬੜਾ ਵੱਡਾ ਪ੍ਰਚਾਰ ਕੀਤਾ। 11/11/1675 ਈਸਵੀ ਨੂੰ ਦਿੱਲੀ ਦੀ ਚਾਂਦਨੀ ਚੌਂਕ ਵਿੱਚ ਸਤਿਗੁਰੂ ਆਪਣਾ ਤਨ ਜਿਹੜਾ ਹੈ ਉਹ ਉਸ ਰੱਬ ਵਿੱਚ ਸਮਾਉਂਦੇ ਨੇ। ਇਹਨਾਂ ਦਾ ਸੀਸ ਧੜ ਤੋਂ ਅਲੱਗ ਕੀਤਾ ਗਿਆ। ਆਪ ਜੀ ਦੀ ਪਾਕ ਬਾਣੀ ਦੇ 116 ਸ਼ਬਦ ਤੇ ਸ਼ਲੋਕ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਦਰਜ ਹਨ। 31ਵਾਂ ਰਾਗ ਜੈ ਜੈਵੰਤੀ ਨਿਰੋਲ ਸਤਿਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਆਪਣਾ ਇਕੱਲਿਆਂ ਦਾ ਰਾਗ ਹੈ, ਉਹਦੇ ਵਿੱਚ ਹੋਰ ਕਿਸੇ ਗੁਰੂ ਪਾਤਸ਼ਾਹ ਦੇ ਸ਼ਬਦ ਨਹੀਂ। ਇਹਨਾਂ ਦੀ ਪਾਕ ਬਾਣੀ ਨੂੰ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਨੇ ਆਪ ਸ਼ਾਮਲ ਕੀਤਾ, ਕਿਉਂਕਿ ਪਹਿਲਾ ਜਿਹੜਾ ਗ੍ਰੰਥ ਤਿਆਰ ਹੋਇਆ ਪੋਥੀ ਪਰਮੇਸ਼ਰ ਕਾ ਥਾਨ 1604 ਈਸਵੀ ਤੱਕ, ਉਹ ਪੰਜਵੇਂ ਪਾਤਸ਼ਾਹ ਨੇ ਉਹਦੀ ਸੰਪਾਦਨਾ ਕੀਤੀ ਸੀ। ਸਤਿਗੁਰੂ ਆਪਣੀ ਸ਼ਹਾਦਤ ਦੇ ਕੇ ਧਰਮ ਦੀ ਰੱਖਿਆ ਕਰਦੇ ਨੇ, ਸਮੁੱਚੇ ਜਗਤ ਦੀ ਚਾਦਰ ਬਣਦੇ ਨੇ, ਨਾ ਕਿਸੇ ਤੋਂ ਡਰਨ ਤੇ ਨਾ ਡਰਾਉਣ ਦਾ ਉਪਦੇਸ਼ ਦਿੰਦੇ ਹਨ। ਸਤਿਗੁਰਾਂ ਆਖਿਆ ਸੀ, ਧਰਮ ਕਿਸੇ ਤੋਂ ਡਰਨਾ ਨਹੀਂ, ਆਪਣੇ ਹੱਕ ਇਨਸਾਫ ਤੇ ਧਰਮ ਦੀ ਆਨ ਸ਼ਾਨ ਲਈ ਆਪਾ ਵਾਰਨ ਦੀ ਉਹ ਜਾਚ ਦੱਸਦੇ ਨੇ ਵੀ ਆਪਾ ਕੌਮ ਤੋਂ ਨਿਛਾਵਰ ਕਰ ਦੇਣਾ ਹੈ, ਪਰਵਾਹ ਨਹੀਂ ਕਰਨੀ, ਕਿਉਂਕਿ ਸਿੱਖ ਜਿਹੜਾ ਉਹ ਬੇਪਰਵਾਹ ਸਦਾ ਰੰਗ ਹਰ ਕੇ ਜਾਂ ਕੋ ਪਾਖ ਸੁਆਮੀ। ਇਹੀ ਗੱਲ ਸੀ ਤਾਂ ਸਤਿਗੁਰਾਂ ਬਾਣੀ ਚ ਆਖਿਆ, ਭੈ ਕਾਹੂ ਕੋ ਦੇਤ ਨੈ ਨੈ ਭੈ ਮਾਨਤਾ, ਨਾ ਕਿਸੇ ਤੋਂ ਡਰਨਾ ਨਾ ਕਿਸੇ ਨੂੰ ਡਰਾਉਣਾ। ਜਿਹੜਾ ਡਰਾਉਂਦਾ ਉਹਦੇ ਅੰਦਰ ਹੀ ਡਰ ਪੈਦਾ ਹੁੰਦਾ ਹੈ। ਗੁਰੂ ਰਹਿਮ ਕਰੇ, ਸਾਡੇ ਅੰਦਰ ਆਪਣੇ ਗੁਰੂ ਦੇ ਗੁਣ ਆਉਣ, ਅਸੀਂ ਉਹਨਾਂ ਗੁਣਾਂ ਨੂੰ ਧਾਰਨ ਕਰਕੇ ਆਪਣੇ ਗੁਰੂ ਨੂੰ ਮੰਨ ਸਕੀਏ, ਆਪਣੇ ਬੱਚਿਆਂ ਨੂੰ ਸਿੱਖੀ ਵੱਲ ਲਿਆਈਏ, ਪ੍ਰੇਰਨਾ ਦੇਈਏ ਵੀ ਸਿੱਖ ਜਗਤ ਵਿੱਚ ਸਿੱਖੀ ਦੀ ਤਾਦਾਦ ਵਿੱਚ ਵਾਧਾ ਹੋਵੇ, ਖਾਲਸਾ ਪੰਥ ਦੀ ਸਦਾ ਚੜ੍ਹਦੀ ਕਲਾ ਸਤਿਗੁਰੂ ਕਰਨ। ਫਿਰ ਆਪ ਜੀ ਨੂੰ ਸਾਹਿਬਾਂ ਦੇ ਪ੍ਰਕਾਸ਼ ਪੁਰਬ ਦੀਆਂ ਲੱਖ ਲੱਖ ਵਧਾਈਆਂ। ਸੰਗਤਾਂ ਨੇ ਬੜੇ ਚਾਅ ਨਾਲ, ਸ਼ਰਧਾ ਨਾਲ, ਭਾਵਨਾ ਨਾਲ ਆ ਮਿਲ ਕੇ ਸੇਵਾ ਕੀਤੀ ਹੈ। ਸਤਿਗੁਰੂ ਸਾਨੂੰ ਹੋਰ ਸੇਵਾ ਕਰਨ ਦਾ ਬਲ ਉੱਦਮ ਬਖਸ਼ਿਸ਼ ਕਰਨ। ਆਓ ਸਾਰਿਆਂ ਨੇ ਮਿਲ ਕੇ ਆਨੰਦ ਸਾਹਿਬ ਜੀ ਦਾ ਪਾਠ ਕਰਨਾ ਹੈ। ਰਾਮਕਲੀ ਮਹੱਲਾ ਤੀਜਾ। ਆਨੰਦ ਏਕ ਓੰਕਾਰ ਸਤਿਗੁਰ ਪ੍ਰਸਾਦ। ਆਨੰਦ ਭਇਆ ਮੇਰੀ ਮਾਏ, ਸਤਿਗੁਰੂ ਮੈਂ ਪਾਇਆ।
ਰਾਗ ਰਤਨ ਪਰਵਾਰ ਪਰੀਆਂ ਸ਼ਬਦ ਗਾਵਣ ਆਈਆਂ। ਕਹਿ ਨਾਨਕ ਆਨੰਦ ਹੋਆ ਸਤਿਗੁਰੂ ਮੈਂ ਪਾਇਆ। ਹਰਿ ਨਾਲ ਰਹੋ ਤੂੰ ਮਨ ਮੇਰੇ ਦੁਖ ਸਭ ਵਿਸਾਰਣਾ। ਸਭਨਾ ਗੱਲਾਂ ਸਮਰੱਥ ਸੁਆਮੀ ਸੋ ਕਿਉ ਮਨੋ ਵਿਸਾਰੇ। ਸਾਚੀ ਸਾਹਿਬਾ ਕਿਆ ਨਾਹੀ ਘਰ ਤੇਰੈ। ਸਦਾ ਸਿਫਤ ਸਲਾਹ ਤੇਰੀ ਨਾਮ ਮਨ ਵਸਾਵੇ। ਕਹਿ ਨਾਨਕ ਸੱਚੇ ਸਾਹਿਬ ਕਿਆ ਨਾਹੀ ਘਰ ਤੇਰੈ, ਸਾਚਾ ਨਾਮ ਮੇਰਾ ਆਧਾਰੋ। ਹਰ ਸ਼ਾਂਤ ਸੁਖ ਮਨ ਆਇ ਵਸਿਆ, ਜਿਨ ਇੱਛਾ ਸਭ ਪੁਜਾਈਆਂ। ਕਹਿ ਨਾਨਕ ਸੁਣੋ ਸੰਤੋ ਸ਼ਬਦ ਧਰੋ ਪਿਆਰੋ, ਸਾਚਾ ਨਾਮ ਮੇਰਾ ਆਧਾਰੋ ਵਾਜੇ। ਪੰਚ ਦੂਤ ਤੁਧ ਵਸ ਕੀਤੇ ਕਾਲ ਕੰਟਕ ਮਾਰਿਆ। ਕਹਿ ਨਾਨਕ ਤਾਂ ਸੁਖ ਹੋਆ ਤਿਤ ਘਰ ਅਨਹਦ ਵਾਜੇ। ਆਨੰਦ ਸੁਣੋ ਵਡ ਭਾਗੀ ਹੋ ਸਗਲ। ਪਾਰ ਬ੍ਰਹਮ ਪ੍ਰਭ ਪਾਇਆ ਉਤਰੇ, ਦੂਖ ਰੋਗ ਸੰਤਾਪ ਉਤਰੇ। ਸੁਣੀ ਸੰਤ ਸਾਜਨ ਭਏ ਸਰਸੇ ਪੂਰੇ। ਸੁਣਤੇ ਪੁਨੀਤ ਕਹਤੇ ਪਵਿੱਤ ਸਤਿਗੁਰ ਬਿਨਵੰਤ ਨਾਨਕ ਗੁਰ ਚਰਨ ਲਾਗੇ। ਸ਼ਲੋਕ। ਪਵਨ ਗੁਰੂ ਪਾਣੀ ਪਿਤਾ ਮਾਤਾ, ਦਿਵਸ ਰਾਤ ਦੁਇ ਦਾਈ ਦਾਇਆ ਖੇਲੈ। ਚੰਗਿਆਈਆਂ ਬੁਰਿਆਈਆਂ ਵਾਚੈ, ਕਰਮੀ ਆਪੋ ਆਪਣੀ ਕੇ। ਜਿਨੀ ਨਾਮ ਧਿਆਇਆ ਗਏ, ਨਾਨਕ ਤੇ ਮੁਖ ਉਜਲੇ ਕੇਤੀ। ਜਿਨੀ ਨਾਮ ਧਿਆਇਆ, ਨਾਨਕ ਤੇ ਮੁਖ ਉਜਲੇ ਕੇਤੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੂੰ ਠਾਕੁਰ।